ਵੱਡੀ ਪੰਜ ਵਾਰੀ
ਕਿਸਾਨ ਵੀਰੋ, ਤਰੀਕ ਅੱਜ ਹੋਊਗੀ ਨੌਂ ਸਤੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰਾ ਤੂੜੀ ਦੀ ਬੋਲੀ ਤੇ।
ਜਾਣਗੇ, ਕਿਰਾਇਆ ਲੱਗੂਗਾ ਚਾਰ ਸੌ ਰੁਪਇਆ, ਚਾਰ ਸੌ ਉੱਧਰ ਲੱਗੂਗਾ। ਬੋਲੋ ਖੁੱਲ ਕੇ।
ਕੋਈ ਗੱਲ ਨਹੀਂ।
ਸਾਢੇ ਤਿੰਨ ਸੌ ਰੁਪਇਆ, ਚਾਰ ਸੌ ਰੁਪਇਆ, ਚਾਰ ਸੌ ਬੋਲੋ ਜੇ ਲੈਣੀ ਹੈ ਤਾਂ।
ਚਾਰ ਸੌ ਕਰ,
ਚਾਰ ਸੌ, ਚਾਰ ਸੌ, ਪੰਜ ਰੁਪਏ,
ਵਾ ਗਈ ਉਹਦੇ ਬੰਨੀ।
ਦਸ ਕਰ, ਵੀਹ ਕਰ, ਤੀਹ ਕਰ,
ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ, ਚਾਰ ਸੌ ਤੀਹ ਬੋਲਾਂਗੇ ਨਾ।
ਪੈਂਤੀ ਕਰ ਦੇ, ਚਾਲੀ ਕਰ।
ਪੈਂਤੀ ਰੁਪਏ, ਚਾਲੀ ਰੁਪਏ, ਚਾਰ ਸੌ ਚਾਲੀ ਬੋਲਾਂਗੇ ਨਾ। ਚਾਰ ਸੌ ਚਾਲੀ ਰੁਪਏ ਬੋੜ ਆਇਆ।
ਚੱਲ ਜੱਗਿਆ ਹੈ ਨਹੀਂ ਜੀ ਫੋਨ
ਲੋ ਵੀ ਪਹਿਲੀ ਟਰਾਲੀ ਲੱਗੀ ਚਾਰ ਸੌ ਤੇ ਚਾਲੀ ਰੁਪਏ ਤੇ ਬਾਕੀ ਵੀ ਕੁਆਲਿਟੀ ਜਿਹੜੀ ਚੈੱਕ ਕਰਾ ਦਿੰਦੇ ਆ ਤੁਹਾਨੂੰ।
ਉਹ ਜੱਗੇ ਇਧਰ ਆ।
ਜੱਸੇ।
ਲੋ ਵੀ ਕਰੋ ਚੈੱਕ। ਤੇ ਤਰੀਕ ਵੀ ਅੱਜ ਜਿਹੜੀ ਨੌਂ ਸਤੰਬਰ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ ਤੇ ਕੋਟਕਪੂਰਾ ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ ਤੇ ਪਹਿਲੀ ਟਰਾਲੀ ਜਿਹੜੀ ਲੱਗ ਚੁੱਕੀ ਆ ਬੋਲੀ ਤੇ। ਤੇ ਵੀ ਤਿੰਨ ਟਰਾਲੀਆਂ ਆਈਆਂ, ਇੱਕ ਮਗਰ ਖੜੀ ਆ ਇੱਕ ਤੇ ਇੱਕ ਦੂਜੀ ਸਾਈਡ ਖੜੀ ਆ। ਤੇ ਬਾਕੀ ਦੇਖਾਂਗੇ ਕੀ ਉਹਨਾਂ ਜਿਹੜਾ ਰੇਟ ਲੱਗਦਾ। ਤੇ ਬਈ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਜਾਉਂਗੇ ਬਾਈ, ਪੰਜ ਰਹਿੰਦੇ ਵੜ ਲੱਗੇ ਜਾਊਗੀ ਬਾਈ।
ਜਾਵੜਾ ਲੈ ਚੱਲ, ਕਿੰਨਾ ਟਰੈਕਟਰ ਹੈ ਯਾਰ? ਮੈਂ ਕਰ ਲਾ, ਮੈਂ ਮੈਂ ਤੇਰੇ ਕਹਿੰਦਾ ਮੈਂ ਹਿਸਾਬ ਨਹੀਂ, ਮੈਂ ਦੱਸ ਦੇ ਮੈਂ ਮੈਨੂੰ ਨਹੀਂ ਕਹੀਆਂ ਨਾ, ਮੈਂ ਤੈਨੂੰ ਵੇਖੀ
ਕੋਈ ਨਾ, ਕੋਈ ਨਾ, ਮੈਂ ਬਣਾਉਣਾ ਖੜ ਜਾ। ਇਹ ਚਾਰ ਸੌ ਰੁਪਿਆ, ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ।
ਸੱਠ ਕਰ, ਸੱਠ ਕਰਦੇ ਫਿਰ।
ਸੱਠ, ਇੱਧਰ ਸੱਠ ਹੋ ਗਿਆ ਬਾਈ, ਬੋਲਣਾ
ਚੱਲ ਬੋਲੇ ਬਾਬੇ
ਜਾ ਯਾਰ। ਪੈਂਹਠ ਰੁਪਏ, ਪੈਂਹਠ ਰੁਪਏ ਬੋਲਾਂਗੇ ਨਾ।
ਦੇ ਉਹਨੂੰ ਦੇ ਦੇ, ਇਹਨੂੰ ਤੋੜ ਦੇ ਪਹਿਲਾਂ,
ਲੈ ਬਈ ਚਾਰ ਸੌ ਪੈਂਹਠ ਹਿਸਾਬ ਅਸੀਂ ਦੱਸਾਂਗੇ ਤੈਨੂੰ।
ਲੋ ਵੀ ਚਾਰ ਸੌ ਦੇ ਪੈਂਹਠ ਰੁਪਏ ਲੱਗੀ ਆ ਆਹ ਤੂੜੀ ਆ ਇਹ। ਤੇ ਮਗਰ ਵੀ ਦੋ ਟਰਾਲੀਆਂ ਜਿਹੜੀਆਂ ਹੋਰ ਪਈਆਂ ਤੇ ਬਾਕੀ ਉਹਨਾਂ ਦਾ ਰੇਟ ਜਿਹੜਾ ਦੇਖਾਂਗੇ ਕੀ ਲੱਗਦਾ। ਅੱਜ ਗਾਹਕ ਵੀ ਹੈਗਾ ਤੇ ਕਈ ਦਿਨਾਂ ਬਾਅਦ ਜਿਹੜੀਆਂ ਚਾਰ ਟਰਾਲੀਆਂ ਆਈਆਂ ਤੇ ਆਮ ਨਹੀਂ ਇੱਕ ਅੱਧੀ ਟਰਾਲੀ ਆਉਂਦੀ ਸੀ, ਕਈ ਵਾਰ ਆਉਂਦੀ ਨਹੀਂ ਸੀ। ਤੇ ਬਾਕੀ ਤੂੜੀ ਇਹ ਜਿਹੜੀ ਅੰਦਰ ਦੀਆਂ ਸੀ ਦੋਵੇਂ ਟਰਾਲੀਆਂ। ਤੇ ਹੁਣ ਜਾਂਦੇ ਆਪਾਂ ਦੂਜੀਆਂ ਟਰਾਲੀਆਂ ਵੱਲ, ਦੋ ਉੱਧਰਲੇ ਪਾਸੇ ਖੜੀਆਂ ਤੇ ਉਹਨਾਂ ਦਾ ਰੇਟ ਜਿਹੜਾ ਆਪਾਂ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ।
ਆਇਓ ਬਾਈ, ਮੈਂ ਲਿਖਾ ਬੋਲੇ ਫੇਰ ਹੀ ਲੱਗੂਗਾ। ਹਿਸਾਬ ਗਲਾਸ ਗਲਾਸ ਮੂੰਹ ਨੂੰ ਹਿਸਾਬ ਹੈਗਾ ਉਹ
ਤੇ ਬਾਕੀ ਵੀ ਕਰੋ ਤੂੜੀ ਚੈੱਕ ਮਾੜੀ ਜੀ। ਆਹ
ਪੈ ਕਰਕੇ ਦਵਾਤੀ।
ਆਪਣੀ ਅੰਕਲ ਅੰਦਰ ਦੀ ਅੰਦਰ ਦੀ ਤੂੜੀ ਬੋਲੋ ਜੀ।
ਅੰਦਰੋਂ ਬਈ ਸਾਢੇ ਚਾਰ ਸੌ ਮੁੱਲ। ਉਹ ਕਹਿੰਦੇ ਟਰਾਲੀ ਵਾਲੇ ਕਹਿੰਦੇ
ਆਹ ਉਹ ਕਹਿੰਦਾ ਉੱਤੇ ਦੇ ਗਿਆ ਕਿਤੇ। ਹਾਂਜੀ, ਸਾਢੇ ਚਾਰ ਸੌ, ਸਾਢੇ ਚਾਰ ਸੌ,
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਕੋਈ ਨਹੀਂ, ਭੁਲੇਖਾ ਪੈ ਗਿਆ ਤਾਂ
ਉਧਰ ਸਾਢੇ ਚਾਰ ਸੌ ਮੋੜਨਾ ਸੀ ਨਾ,
ਵੀ ਇੱਥੇ ਹੀ
ਉਹ ਦਿਮਾਗ 'ਚ ਆ ਗਈ।
ਹੈ। ਚਾਰ ਸੌ,
ਤਿੰਨ ਸੌ ਸੱਠ, ਸਾਢੇ ਤਿੰਨ ਸੌ ਕਿਹਾ ਤੁਸੀਂ?
ਚਾਰ ਸੌ ਮੈਂ ਕੀਤਾ। ਹਾਂ ਬੋਲ।
ਦਸ ਦਸ
ਦਸ ਪੰਦਰਾਂ, ਚਾਰ ਸੌ ਪੰਦਰਾਂ, ਵੀਹ ਪੱਚੀ, ਪੈਂਤੀ, ਹਾਂ ਬਈ ਚਾਲੀ, ਪੰਤਾਲੀ, ਸਾਢੇ ਚਾਰ ਸੌ ਹੋ ਗਏ ਨਾ ਉਹੀ ਬੋਲਾਂਗੇ ਨਾ ਸਾਢੇ ਚਾਰ ਸੌ।
ਲਓ ਵੀ ਇਹ ਤੂੜੀ ਲੱਗੀ ਹੈ ਸਾਢੇ ਚਾਰ ਸੌ ਰੁਪਿਆ ਤੇ ਅੰਦਰ ਦੀ ਜਿਹੜੀ ਤੂੜੀ ਇਹ ਸੀਗੀ, ਕਰੋ ਚੈੱਕ ਮਾੜੀ ਜੀ, ਤੇ ਚੰਗੀ ਤੂੜੀ ਇਹ ਵੀ। ਤੇ ਅਗਲੀ ਟਰਾਲੀ ਵੀ ਦੇਖਾਂ ਕੀ ਰੇਟ ਜਾਂਦਾ ਜਿਹੜਾ, ਤੇ ਵੀਡੀਓ ਨੂੰ ਵੀ ਦੱਬ ਕੇ ਕਰ ਦਿਓ ਸ਼ੇਅਰ। ਤੇ ਸਵੇਰ ਦੇ ਜਿਹੜੇ ਸੱਤ ਵਜੇ ਪੂਰੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਅੱਜ ਬਈ ਚਾਰ ਜਿਹੜੀਆਂ ਟਰਾਲੀਆਂ ਆਈਆਂ ਸੀਗੀਆਂ।
ਸਾਨੂੰ ਪਤਾ ਜਾਣੀ ਜਾਣੀ ਹੈ। ਨਹੀਂ ਬੋਲ ਕਿਹਦੀ ਹੈ ਬਾਈ
ਆਪਣੀ ਵੇ।
ਅੰਦਰ ਦੀ ਆ ਰਹੀ ਹੈ ਨਾ
ਆਹ ਯਾਰ ਉਧਰ ਨੂੰ ਡਿੱਗੀ।
ਲਓ ਵੀ ਅੰਦਰ ਦੀ ਤੂੜੀ।
ਅੰਦਰ ਦੀ ਤੂੜੀ ਬੋਲੋ ਬਾਈ।
ਅੱਠ ਸਾਢੇ ਤਿੰਨ ਸੌ,
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ ਹੈ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ ਰੁਪਏ ਬੋਲਾਂਗੇ ਨਾ ਚਾਰ ਸੌ ਪੈਂਤੀ ਰੁਪਏ।
ਸੱਠ, ਸੱਤਰ, ਅੱਸੀ, ਨੱਬੇ। ਲਓ ਵੀ ਇਹ ਟਰਾਲੀ ਲੱਗੀ ਚਾਰ ਸੌ ਪੈਂਤੀ ਰੁਪਏ ਤੇ ਤੂੜੀ ਕਰੋ ਚੈੱਕ, ਅੰਦਰ ਦੀ ਤੂੜੀ ਇਹ ਸੀਗੀ। ਤੇ ਬਾਕੀ ਚਾਰ ਆ ਜਿਹੜੇ ਟਰਾਲੀਆਂ ਆਈਆਂ ਸੀ ਤੇ ਰੇਟ ਵੀ ਚਾਰ ਸੌ ਤੋਂ ਅੱਜ ਉੱਪਰ ਹੀ ਰਿਹਾ, ਚਾਰ ਸੌ ਪੈਂਤੀਆਂ ਤੋਂ ਅੱਜ ਉੱਪਰ ਹੀ ਰੇਟ ਜਿਹੜਾ ਰਿਹਾ। ਤੇ ਚਾਰ ਅੱਜ ਜਿਹੜੇ ਨਗ ਆਏ ਸੀਗੇ। ਤੇ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਤੇ ਬਾਕੀ ਵੀ ਬੋਲੀ ਜਿਹੜੀ ਸਵੇਰ ਦੇ ਸੱਤ ਵਜੇ ਪੂਰੀ ਸ਼ੁਰੂ ਹੋ ਜਾਂਦੀ ਆ ਤੇ ਕੋਟਕਪੂਰਾ ਮੰਡੀ ਆ ਇਹ। ਤੇ ਵੀ ਇੱਕ ਨੰਬਰ ਗੇਟ ਤੇ ਜਦੋਂ ਐਂਟਰ ਹੁੰਦੇ ਆ ਤੇ ਖੱਬੇ ਪਾਸੇ ਜਿਹੜੀ ਇਹ ਸੱਜੇ ਪਾਸੇ ਸੌਰੀ ਜਿਹੜੀ ਇਹ ਬੋਲੀ ਲੱਗਦੀ ਆ। ਤੇ ਬਾਕੀ ਬਈ ਧੰਨਵਾਦ ਇੱਕ ਵਾਰੀ ਫਿਰ ਤੋਂ। ਤੇ ਬਾਸਮਤੀ ਦੀ ਬਈ ਵੀਡੀਓ ਅੱਜ ਨਹੀਂ ਕੱਲ੍ਹ ਤੋਂ ਜਿਹੜੀ ਆਪਾਂ ਅਪਲੋਡ ਕਰਾਂਗੇ। ਤੇ ਕੋਟਕਪੂਰਾ ਮੰਡੀ ਦੀ ਪਹਿਲਾਂ ਤਾਂ, ਤੇ ਫਰੀਦਕੋਟ ਵੀ ਜੇ ਬਾਸਮਤੀ ਆਈ ਹੋਈ ਤਾਂ ਫਰੀਦਕੋਟ ਦੀ, ਜੇ ਮੁਕਤਸਰ ਸਾਹਿਬ ਵੀ ਬਾਸਮਤੀ ਆਈ ਹੋਈ ਤਾਂ ਉਹਦੀ ਵੀਡੀਓ ਜਿਹੜੀ ਆਪਾਂ ਅਪਲੋਡ ਕਰਾਂਗੇ। ਨਾਲ ਦੀ ਨਾਲ ਨਾਭਾ ਮੰਡੀ ਦੀ ਵੀ ਜਿਹੜੀ ਵੀਡੀਓ ਮੰਨ ਲਓ ਬਾਸਮਤੀ ਆਉਂਦੀ ਹੈ ਤਾਂ ਉੱਥੋਂ ਦੀ ਜਿਹੜੀ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਬਾਕੀ ਵੀ ਫੇਸਬੁੱਕ ਤੇ ਤੁਸੀਂ ਜਾ ਸਕਦੇ ਹੋ ਤੇ ਫੇਸਬੁੱਕ ਤੇ ਜਿਹੜੇ ਨਾਲ ਦੀਆਂ ਸਬਜ਼ੀਆਂ ਦੇ ਰੇਟ ਵੀ ਜਿਹੜੇ ਤੁਹਾਨੂੰ ਮਿਲਣਗੇ ਤੇ ਨਾਲ ਦੀ ਨਾਲ ਜਿਹੜੇ ਬਾਸਮਤੀ ਦੇ ਰੇਟ ਵੀ ਜਿਹੜੇ ਤੁਹਾਨੂੰ ਮਿਲਣਗੇ, ਤੇ ਉੱਥੇ ਜਾ ਕੇ ਜਿਹੜਾ ਤੁਸੀਂ ਰੇਟ ਦੇਖ ਸਕਦੇ ਹੋ ਬਈ ਬਾਸਮਤੀ ਦਾ ਕਿਹੜੀ ਮੰਡੀ ਵਿੱਚ ਕਿੰਨਾ ਰੇਟ ਚੱਲ ਰਿਹਾ। ਤੇ ਸ਼ਾਮ ਤੀਕ ਜਿਹੜੇ ਆਪਾਂ ਲਗਭਗ ਪੰਜਾਬ ਦੀਆਂ, ਹਰਿਆਣੇ ਦੀਆਂ ਸਾਰੀਆਂ ਮੰਡੀਆਂ ਦੇ ਜਿਹੜੇ ਰੇਟ ਆਪਾਂ ਅਪਲੋਡ ਕਰ ਦਿੰਦੇ ਆ ਵੀ ਕੀ ਰੇਟ ਜਿਹੜੇ ਚੱਲ ਰਹੇ ਆ। ਤੇ ਧੰਨਵਾਦ ਬਈ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ। ਕਿਸਾਨ ਵੀਰੋ, ਤਰੀਕ ਅੱਜ ਹੋਊਗੀ ਨੌਂ ਸਤੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰਾ ਤੂੜੀ ਦੀ ਬੋਲੀ ਤੇ।
ਜਾਣਗੇ, ਕਿਰਾਇਆ ਲੱਗੂਗਾ ਚਾਰ ਸੌ ਰੁਪਇਆ, ਚਾਰ ਸੌ ਉੱਧਰ ਲੱਗੂਗਾ। ਬੋਲੋ ਖੁੱਲ ਕੇ। ਸਾਢੇ ਤਿੰਨ ਸੌ ਰੁਪਇਆ, ਚਾਰ ਸੌ ਰੁਪਇਆ, ਚਾਰ ਸੌ ਬੋਲੋ ਜੇ ਲੈਣੀ ਹੈ ਤਾਂ।
ਚਾਰ ਸੌ ਕਰ,
ਚਾਰ ਸੌ, ਚਾਰ
ਹਾਂ ਹਾਂ,
ਵਾ ਗਈ ਉਹਦੇ ਬੰਨੀ।
ਸੌ ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ, ਚਾਰ ਸੌ ਤੀਹ ਬੋਲਾਂਗੇ ਨਾ।
ਦਸ ਕਰ, ਵੀਹ ਕਰ, ਤੀਹ ਕਰ, ਪੈਂਤੀ ਕਰ ਦੇ, ਚਾਲੀ ਕਰ।
ਪੈਂਤੀ ਰੁਪਏ, ਚਾਲੀ ਰੁਪਏ, ਚਾਰ ਸੌ ਚਾਲੀ ਬੋਲਾਂਗੇ ਨਾ। ਚਾਰ ਸੌ ਚਾਲੀ ਰੁਪਏ ਬੋੜ ਆਇਆ।
ਚੱਲ ਜੱਗਿਆ ਹੈ ਨਹੀਂ ਜੀ ਫੋਨ।
ਲੋ ਵੀ ਪਹਿਲੀ ਟਰਾਲੀ ਲੱਗੀ ਚਾਰ ਸੌ ਤੇ ਚਾਲੀ ਰੁਪਏ। ਤੇ ਬਾਕੀ ਵੀ ਕੁਆਲਿਟੀ ਜਿਹੜੀ ਚੈੱਕ ਕਰਾ ਦਿੰਦੇ ਉਹਨਾਂ ਨੂੰ।
ਓ ਜੱਗੇ ਇਧਰ ਆ।
ਜੱਸੇ
ਲੋ ਵੀ ਕਰੋ ਚੈੱਕ। ਤੇ ਤਰੀਕ ਵੀ ਅੱਜ ਜਿਹੜੀ ਨੌਂ ਸਤੰਬਰ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ ਤੇ ਕੋਟਕਪੂਰਾ ਸਵੇਰ ਦੇ ਜਿਹੜੇ ਸੱਤ ਵੱਜ ਚੁੱਕੇ ਆ ਤੇ ਪਹਿਲੀ ਟਰਾਲੀ ਜਿਹੜੀ ਲੱਗ ਚੁੱਕੀ ਆ ਬੋਲੀ ਤੇ। ਤੇ ਵੀ ਤਿੰਨ ਟਰਾਲੀਆਂ ਆਈਆਂ, ਇੱਕ ਮਗਰ ਖੜੀ ਆ ਇੱਕ ਤੇ ਇੱਕ ਦੂਜੀ ਸਾਈਡ ਖੜੀ ਆ। ਤੇ ਬਾਕੀ ਦੇਖਾਂਗੇ ਕੀ ਉਹਨਾਂ ਜਿਹੜਾ ਰੇਟ ਲੱਗਦਾ। ਤੇ ਬਈ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਜਾਉਂਗੇ ਬਾਈ, ਪੰਜ ਨਹੀਂ ਤੇ ਵੜ ਰੱਖੇ ਜਾਊਗੀ ਬਾਈ।
ਜਾਵੜਾ ਲੈ ਚੱਲ, ਕਿੰਨਾ ਟਰੈਕਟਰ ਹੈ ਯਾਰ?
ਐ ਬਾਈ ਕਿਵੇਂ ਗੱਲ ਹੈ?
ਉਹ ਕਰ ਲੈ, ਮੈਂ ਮੈਂ ਤੈਨੂੰ ਕਹਿੰਦਾ, ਮੈਂ ਹਿਸਾਬ ਨਹੀਂ, ਮੈਨੂੰ ਦੱਸ ਦੇ। ਮੈਂ ਮੈਨੂੰ ਨਹੀਂ ਕਹੀ ਨਾ, ਮੈਂ ਤੈਨੂੰ ਵੇਖੀ।
ਕੋਈ ਨਾ, ਕੋਈ ਨਾ, ਮੈਂ ਬਣਾਉਣਾ, ਖੜ ਜਾ। ਇਹ ਚਾਰ ਸੌ ਰੁਪਿਆ, ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ। ਸੱਠ,
ਸੱਠ ਕਰਦੇ ਫਿਰ,
ਇੱਧਰ ਸੱਠ ਹੋ ਗਿਆ ਬਾਈ, ਬੋਲਣਾ
ਚੱਲ ਬੋਲੇ
ਜਾ ਯਾਰ। ਪੈਂਹਠ ਰੁਪਏ, ਪੈਂਹਠ ਰੁਪਏ ਬੋਲਾਂਗੇ ਨਾ।
ਦੇ ਉਹਨੂੰ ਦੇ ਦੇ, ਇਹਨੂੰ ਤੋੜ ਦੇ ਪਹਿਲਾਂ,
ਲੈ ਬਈ ਚਾਰ ਸੌ ਪੈਂਹਠ ਹਿਸਾਬ ਅਸੀਂ ਦੱਸਾਂਗੇ ਤੈਨੂੰ।
ਲੋ ਵੀ ਚਾਰ ਸੌ ਤੇ ਪੈਂਹਠ ਰੁਪਏ ਲੱਗੀ ਆ। ਆਹ ਤੂੜੀ ਆ ਇਹ ਤੇ ਮਗਰ ਵੀ ਦੋ ਟਰਾਲੀਆਂ ਜਿਹੜੀਆਂ ਹੋਰ ਪਈਆਂ ਤੇ ਬਾਕੀ ਉਹਨਾਂ ਦਾ ਰੇਟ ਜਿਹੜਾ ਦੇਖਾਂਗੇ ਕੀ ਲੱਗਦਾ। ਅੱਜ ਗਾਹਕ ਵੀ ਹੈਗਾ ਤੇ ਕਈ ਦਿਨਾਂ ਬਾਅਦ ਜਿਹੜੀਆਂ ਚਾਰ ਟਰਾਲੀਆਂ ਆਈਆਂ ਤੇ ਆਮ ਨਹੀਂ ਇੱਕ ਅੱਧੀ ਟਰਾਲੀ ਆਉਂਦੀ ਸੀ, ਕਈ ਵਾਰ ਆਉਂਦੀ ਨਹੀਂ ਸੀ। ਤੇ ਬਾਕੀ ਤੂੜੀ ਇਹ ਜਿਹੜੀ ਅੰਦਰ ਦੀਆਂ ਸੀ ਦੋਵੇਂ ਟਰਾਲੀਆਂ। ਤੇ ਹੁਣ ਜਾਂਦੇ ਆਪਾਂ ਦੂਜੀਆਂ ਟਰਾਲੀਆਂ ਵੱਲ, ਦੋ ਉੱਧਰਲੇ ਪਾਸੇ ਖੜੀਆਂ ਤੇ ਉਹਨਾਂ ਦਾ ਰੇਟ ਜਿਹੜਾ ਆਪਾਂ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ।
ਆਇਓ ਬਾਈ, ਮੈਂ ਲਿਖਾ ਬੋਲੇ ਫੇਰ ਹੀ ਲੱਗੂਗਾ।
ਹਿਸਾਬ ਗਲਾਸ ਗਲਾਸ ਮੂੰਹ ਨੂੰ ਹਿਸਾਬ ਹੈਗਾ ਉਹ ਗਾਂ ਪੈ ਗਈ ਮੂੰਹ ਦੀ ਯਾਰ।
ਤੇ ਬਾਕੀ ਵੀ ਕਰੋ ਤੂੜੀ ਚੈੱਕ ਮਾੜੀ ਜੀ। ਹਾਂ,
ਆਪਣੀ ਅੰਕਲ ਅੰਦਰ ਦੀ ਅੰਦਰ ਦੀ ਤੂੜੀ ਬੋਲੋ ਜੀ।
ਅੰਦਰੋਂ ਬਈ ਸਾਢੇ ਚਾਰ ਸੌ ਮੁੱਲ। ਉਹ ਕਹਿੰਦੇ ਟਰਾਲੀ ਵਾਲੇ ਕਹਿੰਦੇ
ਆ ਉਹ ਕਹਿੰਦਾ ਉੱਥੇ ਦੇ ਗਿਆ ਕਿਤੇ। ਹਾਂਜੀ, ਸਾਢੇ ਚਾਰ ਸੌ, ਸਾਢੇ ਚਾਰ ਸੌ,
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਕੋਈ ਨਹੀਂ ਭੁਲੇਖਾ ਪੈ ਗਿਆ ਤਾਂ
ਉਧਰ ਸਾਢੇ ਚਾਰ ਸੌ ਮੋੜਨਾ ਸੀ ਨਾ,
ਕੋਈ ਇੱਥੇ
ਉਹ ਦਿਮਾਗ 'ਚ ਆ ਗਈ।
ਹੈ। ਚਾਰ ਸੌ,
ਤਿੰਨ ਸੌ ਸੱਠ, ਸਾਢੇ ਤਿੰਨ ਸੌ ਕਿਹਾ ਤੁਸੀਂ?
ਚਾਰ ਸੌ ਮੈਂ ਕੀਤਾ। ਹਾਂ ਬੋਲ।
ਦਸ ਦਸ
ਦਸ ਪੰਦਰਾਂ, ਚਾਰ ਸੌ ਪੰਦਰਾਂ, ਵੀਹ ਪੱਚੀ, ਪੈਂਤੀ, ਹਾਂ ਬਈ ਚਾਲੀ, ਪੰਤਾਲੀ, ਸਾਢੇ ਚਾਰ ਸੌ ਹੋ ਗਏ ਨਾ ਉਹੀ ਬੋਲਾਂਗੇ ਨਾ ਸਾਢੇ ਚਾਰ ਸੌ।
ਵੀਹ ਕਰ ਦੇ, ਵੀਹ ਕਰ।
ਲਓ ਵੀ ਇਹ ਤੂੜੀ ਲੱਗੀ ਹੈ ਸਾਢੇ ਚਾਰ ਸੌ ਰੁਪਿਆ ਤੇ ਅੰਦਰ ਦੀ ਜਿਹੜੀ ਤੂੜੀ ਇਹ ਸੀਗੀ, ਕਰੋ ਚੈੱਕ ਮਾੜੀ ਜੀ, ਤੇ ਚੰਗੀ ਤੂੜੀ ਇਹ ਵੀ। ਤੇ ਅਗਲੀ ਟਰਾਲੀ ਵੀ ਦੇਖਾਂ ਕੀ ਰੇਟ ਜਾਂਦਾ ਜਿਹੜਾ, ਤੇ ਵੀਡੀਓ ਨੂੰ ਵੀ ਦੱਬ ਕੇ ਕਰ ਦਿਓ ਸ਼ੇਅਰ। ਤੇ ਸਵੇਰ ਦੇ ਜਿਹੜੇ ਸੱਤ ਵਜੇ ਪੂਰੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਅੱਜ ਬਈ ਚਾਰ ਜਿਹੜੀਆਂ ਟਰਾਲੀਆਂ ਆਈਆਂ ਸੀਗੀਆਂ।
ਸਾਨੂੰ ਪਤਾ ਜਾਣੀ ਜਾਣੀ ਹੈ। ਨਹੀਂ ਬੋਲ ਕਿਹਦੀ ਆ ਬਾਈ
ਆਪਣੀ ਵੇ।
ਅੰਦਰ ਦੀ ਆ ਰਹੀ ਹੈ ਨਾ,
ਆਹ ਯਾਰ ਉਧਰ ਨੂੰ ਡਿੱਗੀ।
ਲਓ ਵੀ ਅੰਦਰ ਦੀ ਤੂੜੀ।
ਅੰਦਰ ਦੀ ਤੂੜੀ ਬੋਲੋ ਬਾਈ।
ਆ ਸਾਢੇ ਤਿੰਨ ਸੌ,
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ ਹੈ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ ਰੁਪਏ ਬੋਲਾਂਗੇ ਨਾ ਚਾਰ ਸੌ ਪੈਂਤੀ ਰੁਪਏ।
ਸੱਠ, ਸੱਤਰ, ਅੱਸੀ, ਨੱਬੇ। ਲੋ ਵੀ ਇਹ ਟਰਾਲੀ ਲੱਗੀ ਚਾਰ ਸੌ ਪੈਂਤੀ ਰੁਪਏ ਤੇ ਤੂੜੀ ਕਰੋ ਚੈੱਕ, ਅੰਦਰ ਦੀ ਤੂੜੀ ਇਹ ਸੀਗੀ। ਤੇ ਬਾਕੀ ਚਾਰ ਆ ਜਿਹੜੇ ਟਰਾਲੀਆਂ ਆਈਆਂ ਸੀ ਤੇ ਰੇਟ ਵੀ ਚਾਰ ਸੌ ਤੋਂ ਅੱਜ ਉੱਪਰ ਹੀ ਰਿਹਾ, ਚਾਰ ਸੌ ਪੈਂਤੀਆਂ ਤੋਂ ਅੱਜ ਉੱਪਰ ਹੀ ਰੇਟ ਜਿਹੜਾ ਰਿਹਾ। ਤੇ ਚਾਰ ਅੱਜ ਜਿਹੜੇ ਨਗ ਆਏ ਸੀਗੇ। ਤੇ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਤੇ ਬਾਕੀ ਵੀ ਬੋਲੀ ਜਿਹੜੀ ਸਵੇਰ ਦੇ ਸੱਤ ਵਜੇ ਪੂਰੀ ਸ਼ੁਰੂ ਹੋ ਜਾਂਦੀ ਆ ਤੇ ਕੋਟਕਪੂਰਾ ਮੰਡੀ ਆ ਇਹ। ਤੇ ਵੀ ਇੱਕ ਨੰਬਰ ਗੇਟ ਤੋਂ ਜਦੋਂ ਐਂਟਰ ਹੁੰਦੇ ਆ ਤੇ ਖੱਬੇ ਪਾਸੇ ਜਿਹੜੀ ਇਹ ਸੱਜੇ ਪਾਸੇ ਸੌਰੀ ਜਿਹੜੀ ਇਹ ਬੋਲੀ ਲੱਗਦੀ ਆ।
ਤੇ ਬਾਕੀ ਬਈ ਧੰਨਵਾਦ ਇੱਕ ਵਾਰੀ ਫਿਰ ਤੋਂ। ਤੇ ਬਾਸਮਤੀ ਦੀ ਬਈ ਵੀਡੀਓ ਅੱਜ ਨਹੀਂ ਕੱਲ੍ਹ ਤੋਂ ਜਿਹੜੀ ਆਪਾਂ ਅਪਲੋਡ ਕਰਾਂਗੇ। ਤੇ ਕੋਟਕਪੂਰਾ ਮੰਡੀ ਦੀ ਪਹਿਲਾਂ ਤਾਂ, ਤੇ ਫਰੀਦਕੋਟ ਵੀ ਜੇ ਬਾਸਮਤੀ ਆਈ ਹੋਈ ਤਾਂ ਫਰੀਦਕੋਟ ਦੀ, ਜੇ ਮੁਕਤਸਰ ਸਾਹਿਬ ਵੀ ਬਾਸਮਤੀ ਆਈ ਹੋਈ ਤਾਂ ਉਹਦੀ ਵੀਡੀਓ ਜਿਹੜੀ ਆਪਾਂ ਅਪਲੋਡ ਕਰਾਂਗੇ। ਨਾਲ ਦੀ ਨਾਲ ਨਾਭਾ ਮੰਡੀ ਦੀ ਵੀ ਜਿਹੜੀ ਵੀਡੀਓ ਮੰਨ ਲਓ ਬਾਸਮਤੀ ਆਉਂਦੀ ਹੈ ਤਾਂ ਉੱਥੋਂ ਦੀ ਜਿਹੜੀ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਬਾਕੀ ਵੀ ਫੇਸਬੁੱਕ ਤੇ ਤੁਸੀਂ ਜਾ ਸਕਦੇ ਹੋ, ਤੇ ਫੇਸਬੁੱਕ ਤੇ ਜਿਹੜੇ ਨਾਲ ਦੀਆਂ ਸਬਜ਼ੀਆਂ ਦੇ ਰੇਟ ਵੀ ਜਿਹੜੇ ਤੁਹਾਨੂੰ ਮਿਲਣਗੇ, ਤੇ ਨਾਲ ਦੀ ਨਾਲ ਜਿਹੜੇ ਬਾਸਮਤੀ ਦੇ ਰੇਟ ਵੀ ਜਿਹੜੇ ਤੁਹਾਨੂੰ ਮਿਲਣਗੇ। ਤੇ ਉੱਥੇ ਜਾ ਕੇ ਜਿਹੜਾ ਤੁਸੀਂ ਰੇਟ ਦੇਖ ਸਕਦੇ ਹੋ ਬਈ ਬਾਸਮਤੀ ਦਾ ਕਿਹੜੀ ਮੰਡੀ ਵਿੱਚ ਕਿੰਨਾ ਰੇਟ ਚੱਲ ਰਿਹਾ। ਤੇ ਸ਼ਾਮ ਤੀਕ ਜਿਹੜੇ ਆਪਾਂ ਲਗਭਗ ਪੰਜਾਬ ਦੀਆਂ, ਹਰਿਆਣੇ ਦੀਆਂ ਸਾਰੀਆਂ ਮੰਡੀਆਂ ਦੇ ਜਿਹੜੇ ਰੇਟ ਆਪਾਂ ਅਪਲੋਡ ਕਰ ਦਿੰਦੇ ਆ ਵੀ ਕੀ ਰੇਟ ਜਿਹੜੇ ਚੱਲ ਰਹੇ ਆ। ਤੇ ਧੰਨਵਾਦ ਬਈ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ।